ਮੰਗੀ 82 ਆ ਦੇਖੋ, ਮੰਗੀ 82 ਲਿਖਿਆ ਹੋਇਆ, ਨੰਬਰ ਪਲੇਟ ਵਿੱਚ ਰੱਖੀ ਆ।
ਸਰ, ਅੱਗੇ ਨੰਬਰ ਪਲੇਟ ਕੁਝ ਹੋਰ ਹੈ, ਪਿੱਛੇ ਨੰਬਰ ਪਲੇਟ ਕੁਝ ਹੋਰ ਹੈ।
ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ ਕਿ
ਨੂੰ ਨੰਬਰ ਪਲੇਟਾਂ ਲਾ ਕੇ ਘੁੰਮਦੇ ਨੇ ਤਾਂ ਕਿ ਨੰਬਰ ਗੱਡੀ ਦਾ ਪੜ੍ਹਿਆ ਨਾ ਜਾ ਸਕੇ।
ਬੁਲਾਓ ਬੁਲਾਓ।
ਕਰਿਓ ਜੀ। ਆ ਪੁੱਛੋ ਜੀ ਇਹਨਾਂ ਨੂੰ।
ਭਾਈ, ਪਿੱਛੇ ਹੋ ਮਾੜਾ ਜਿਹਾ।
ਬਸ ਕਹਿਤਾ ਭਾਜੀ, ਨਾਗਣੀ ਦਾ ਮਤਲਬ ਕੀ ਹੈ?
ਪਤਾ ਨਹੀਂ ਜੀ, ਇਹਨਾਂ ਕੋਲ ਪਤਾ ਕਰ ਕਿ ਨਾਗਣੀ ਕਿਉਂ ਲਿਖਾਇਆ।
ਇਹ ਸਰਕਾਰੀ ਇਹ ਸਰਕਾਰੀ ਵੀ ਮੋਹਰ ਲੱਗੀ ਹੋਈ ਹੈ।
82 ਦਾ ਕੀ ਮਤਲਬ ਹੈ? ਇਹ ਡੁਪਲੀਕੇਟ ਬਣੀ ਹੋ, ਇਹਦੇ ਪਿੱਛੇ ਨੰਬਰ ਨਹੀਂ ਹੈਗਾ। ਇਹਦੇ ਪਿੱਛੇ ਨੰਬਰ ਹੁੰਦਾ, ਸੀਰੀਅਲ ਨੰਬਰ। ਭਾਈ, ਉੱਧਰ ਹੀ ਜਾਓ, ਇੱਕ ਉਹ ਉੱਧਰ ਤੱਕ ਖੋਲੋ। ਗੱਡੀ ਛੱਡ ਨਹੀਂ ਸਕਦੇ ਆਪਾਂ। ਉਹ ਵੱਡੀ
ਇਹ ਉਹਨਾਂ ਲਾਈਟ ਉਹਨਾਂ ਦੀ ਜਿਹੜੀ ਗੱਡੀ ਦਿੱਤੀ ਨਾ ਉਹਨਾਂ ਨੇ
ਲਾਈਟ ਹੀ ਉਹਨਾਂ
ਆਪਣੇ ਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਈ ਗੱਡੀਆਂ ਦੇ ਉੱਤੇ ਬਲੈਕ ਫਿਲਮ ਜਿਹੜੀ ਹੈ ਲੱਗੀ ਹੋਈ ਹੈ ਤੇ ਉਹਨਾਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਮਾਡਲ ਟਾਊਨ ਦੇ ਏਰੀਆ ਦੇ ਵਿੱਚ, ਕਿੱਥੇ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕਿਹੜੀ ਕੀਤੀ ਜਾ ਰਹੀ ਹੈ। ਪਹਿਲੇ ਥਾਰ ਗੱਡੀ ਕਿਹੜੀ ਹੈ ਫੜੀ ਜਾਂਦੀ ਹੈ ਤੇ ਉਸ ਦੇ ਸਪੈਸ਼ਲ ਨਾਕਾ ਟ੍ਰੈਫਿਕ ਪੁਲਿਸ ਵੱਲੋਂ ਲਗਾਇਆ ਗਿਆ। ਸਪੈਸ਼ਲ ਬਲੈਕ ਫਿਲਮਾਂ ਦੇ ਗੱਡੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਥਾਰ ਗੱਡੀ ਕਿਹੜੀ ਫੜੀ ਜਾਂਦੀ ਹੈ, ਉਸ ਦੇ ਉੱਤੇ ਪੂਰੀ ਫੁੱਲ ਜੈਡ ਬਲੈਕ ਫਿਲਮ ਹੁੰਦੀ ਹੈ ਤੇ ਉਸ ਦੇ ਅੰਦਰੋਂ ਇੱਕ ਤੇ ਤੁਹਾਡੇ ਵੱਲੋਂ ਸਪੈਸ਼ਲ ਟ੍ਰੈਫਿਕ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ, ਕਿਹੜੇ ਜੈਡ ਬਲੈਕ ਫਿਲਮਾਂ ਲਗਾਈਆਂ ਗਈਆਂ, ਉਹਨਾਂ ਨੂੰ ਰੋਕ ਕੇ ਕਿਹੜੇ ਉਹਨਾਂ ਦੇ ਉੱਤੇ ਸਖਤ ਕਿਹੜੀਆਂ ਕਾਰਵਾਈਆਂ ਕੀਤੀਆਂ?
ਬਿਲਕੁਲ ਜੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਜਿੰਨੇ ਵੀ ਸਾਡੇ ਏਰੀਆਜ਼ ਨੇ, ਉਹਦੇ ਵਿੱਚ ਬਲੈਕ ਫਿਲਮਾਂ, ਹੂਟਰ ਲਾ ਕੇ, ਬੁਲਟ ਦੇ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਜਾਂ ਗਲਤ ਨੰਬਰ ਲਾ ਕੇ ਚੱਲਣ ਵਾਲੇ ਬੰਦਿਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਜਿਹੜੀ ਆ ਵਿੱਢੀ ਹੋਈ ਹੈ। ਉਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ 6 ਚਲਾਨ ਕੀਤੇ ਹੈਗੇ ਤੇ ਲਗਾਤਾਰ ਸਾਡੀਆਂ ਟੀਮਾਂ ਇਹ ਜਿਹੜੀਆਂ ਚਲਾਨ ਕਰ ਰਹੀਆਂ ਨੇ।
ਜਦੋਂ ਸਰ ਤੁਹਾਡੇ ਵੱਲੋਂ ਇੱਕ ਥਾਰ ਗੱਡੀ ਨੂੰ ਰੋਕਿਆ ਜਾਂਦਾ, ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਅੰਦਰੋਂ ਇੱਕ ਨੰਬਰ ਪਲੇਟ ਨਿਕਲਦੀ ਹੈ, ਜਿਸ ਦੇ ਵਿੱਚ ਉਸ ਨੰਬਰ ਪਲੇਟ ਦੇ ਉੱਤੇ ਨਾਗਣੀ ਔਰ ਕੋਡ ਨੰਬਰ ਲਗਾਇਆ ਗਿਆ, ਉਹ ਉਸ ਦਾ ਕੀ ਹੈ? ਤੁਹਾਡੇ ਵੱਲੋਂ ਉਸ ਨੌਜਵਾਨਾਂ ਨੂੰ ਵੀ ਪੁੱਛਿਆ ਗਿਆ ਹੈ?
ਬਿਲਕੁਲ, ਉਹ ਜਿਹੜਾ ਗੱਡੀ ਅਸੀਂ ਰੋਕੀ ਗਈ ਸੀ, ਉਹਦਾ ਜਿਹੜਾ ਓਨਰ ਸੀਗਾ ਉਹ ਆ ਰਿਹਾ ਹੈਗਾ ਥਾਣੇ। ਅਸੀਂ ਗੱਡੀ ਜਿਹੜੀ ਰਿਟੇਨ ਕਰ ਲਈ, ਆਪਦੇ ਕੋਲ ਲੈ ਲਈ ਹੈ ਕਬਜ਼ੇ ਵਿੱਚ। ਉਹ ਆ ਕੇ ਉਹਦੇ ਬਾਰੇ ਦੱਸ ਸਕਦਾ ਹੈਗਾ। ਨੰਬਰ ਪਲੇਟ ਉਹਦੀ ਗਲਤ ਸੀਗੀ, ਜਿਹੜੀ ਲੱਗੀ ਹੋਈ ਉਹ ਵੀ ਗਲਤ ਹੈਗੀ ਹੈ ਐਂਡ ਉਹਦੀ ਕਾਲੀ ਫਿਲਮ ਲੱਗੀ ਸੀ, ਉਹਦਾ ਅਸੀਂ ਚਲਾਨ ਕੀਤਾ ਹੈਗਾ।
ਤੇ ਭਵਿੱਖ ਦੇ ਵਿੱਚ ਵੀ ਸਾਡੇ ਆਉਣ ਵਾਲੇ ਟੀਮ ਦੇ ਵਿੱਚ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਹੁਣ ਵੀ ਅਸੀਂ ਕਾਰ ਇੱਕ ਹੈਗੀ, ਉਹ ਵੀ ਬੌਂਡ ਕੀਤੀ ਹੈ, ਜਿਹਦੇ ਕੋਲ ਡਾਕੂਮੈਂਟਸ ਨਹੀਂ ਸੀਗੇ। ਸੋ ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈਗੀ ਹੈ, ਲਗਾਤਾਰ ਜਿਹੜੀ ਇਹ ਇਸ ਤਰੀਕੇ ਨਾਲ ਚੱਲ ਰਹੀ ਹੈ। ਮਾਡਲ ਟਾਊਨ ਦੇ ਏਰੀਆ 'ਚ ਅਕਸਰ ਇਹ ਕੰਪਲੇਂਟ ਆਉਂਦੀ ਸੀਗੀ ਕਿ ਮਾਡਲ ਟਾਊਨ ਦੇ ਏਰੀਆ 'ਚ ਬਹੁਤ ਹੂਟਰ ਤੇ ਹੈ, ਕਾਲੀ ਫਿਲਮਾਂ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ। ਅੱਜ ਅਸੀਂ ਉਹ ਸਾਰੀਆਂ ਉਹਨਾਂ ਤੇ ਨੱਥ ਪਾਉਣ ਵਾਸਤੇ ਇੱਥੇ ਸਾਰੀ ਟੀਮ, ਜ਼ੋਨ ਇੰਚਾਰਜ, ਚਾਰੇ ਜ਼ੋਨ ਇੰਚਾਰਜ ਪਲੱਸ ਸਾਡੇ ਜਿਹੜੇ ਹੈਗੇ ਆ ਟੀਮਾਂ ਸਾਡੀਆਂ ਹੈਗੀਆਂ, ਉਹ ਵੱਖ ਵੱਖ ਇਕੱਠੀਆਂ ਕਰਕੇ ਅਸੀਂ ਕੰਮ ਕਰ ਰਹੇ ਹਾਂ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਜਿਹੜੇ ਟ੍ਰੈਫਿਕ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਦੇ ਉੱਤੇ ਕੀ ਐਕਸ਼ਨ ਤੁਹਾਡੇ ਵੱਲੋਂ?
ਮੇਰੀ ਆਮ ਪਬਲਿਕ ਨੂੰ ਇਹ ਅਪੀਲ ਹੈਗੀ ਆ ਕਿ ਇਹਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਜਿਹੜੀਆਂ ਫਿਲਮ ਹੈਗੀ ਆ ਬਲੈਕ ਫਿਲਮਿੰਗ, ਉਹ ਨਹੀਂ ਲਾ ਸਕਦੇ। ਵਿਦ ਪਰਮਿਸ਼ਨ ਹੋਵੇ ਤਾਂ ਉਹ ਲਗਾ ਸਕਦੇ, ਜੇ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ ਤਾਂ ਉਹ ਨਹੀਂ ਲਗਾ ਸਕਦੇ, ਨਾ ਹੀ ਉਹ ਹੂਟਰ ਲਾ ਸਕਦੇ ਆ। ਐਂਡ ਜੇ ਉਹ ਬੱਚਾ ਉਹਨਾਂ ਕੋਲ ਲਰਨਰ ਲਾਇਸੈਂਸ ਹੈ ਤੇ ਉਹਨਾਂ ਕੋਲ ਗੱਡੀ ਚਲਾ ਰਿਹਾ, ਤੇ ਉਹ ਅਸੀਂ ਗੱਡੀ ਵੀ ਜਿਹੜੀ ਆ ਬੌਂਡ ਕਰਾਂਗੇ ਔਰ ਉਹਦੇ ਤੇ ਜਿਹੜਾ ਅੰਡਰ ਏਜ ਵਾਲਾ ਅਸੀਂ ਚਲਾਨ ਕੱਟ ਰਹੇ ਹਾਂ। ਆਪਣੇ ਬੱਚਿਆਂ ਨੂੰ ਉਹ ਇਸ ਗੱਲ ਨੂੰ ਸਮਝਾ ਕੇ ਰੱਖਣ ਕਿ ਇਹੋ ਜਿਹੀ ਕੋਈ ਵੀ ਜਿਹੜੀ ਹੈ ਲਾਅ ਨੂੰ ਬ੍ਰੇਕ ਨਾ ਕੀਤਾ ਜਾਵੇ।
ਠੀਕ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।